ਰਾਜਾ ਜੀ, ਕੀ ਕਹਿਣਾ ਚਾਹੋਗੇ? ਤੁਹਾਨੂੰ ਮਤਲਬ ਕਿ ਰਾਹੁਲ ਗਾਂਧੀ ਵੱਲੋਂ ਤੇ ਮਤਲਬ ਕਾਂਗਰਸ ਵੱਲੋਂ ਬਠਿੰਡਾ ਦਾ ਉਮੀਦਵਾਰ ਐਲਾਨਿਆ ਗਿਆ ਹੈ। ਕੀ ਕਹਿਣਾ?
ਮੈਂ ਤਾਂ ਹਮੇਸ਼ਾ ਧੰਨਵਾਦੀ ਹਾਂ ਕਾਂਗਰਸ ਪਾਰਟੀ ਦਾ। ਪਹਿਲਾਂ ਵੀ 2012 ਚ ਰਾਹੁਲ ਗਾਂਧੀ ਜੀ ਨੇ, ਕੈਪਟਨ ਅਮਰਿੰਦਰ ਸਿੰਘ ਜੀ ਨੇ ਉਸ ਸਮੇਂ ਵੀ ਮੈਨੂੰ ਟਿਕਟ ਦਿੱਤੀ ਔਰ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਤੇ ਮੈਂ ਐਮਐਲਏ ਬਣਿਆ। ਫਿਰ 2000 ਹੁਣ 17 ਦੇ ਵਿੱਚ ਦੁਬਾਰੇ ਐਮਐਲਏ ਬਣਾਤਾ। ਆਲ ਇੰਡੀਆ ਦਾ ਪ੍ਰਧਾਨ ਰਾਹੁਲ ਗਾਂਧੀ ਜੀ ਨੇ ਬਣਾਇਆ, ਕਾਂਗਰਸ ਪਾਰਟੀ ਨੇ ਬਣਾਇਆ ਤੇ ਹੁਣ ਬਠਿੰਡੇ ਦੀ ਸੀਟ ਦੇ ਕੇ ਕਿ ਮੈਨੂੰ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਕਿ ਸਾਡਾ ਮੁੰਡਾ ਲੜਾਈ ਲੜੂਗਾ, ਸਾਡਾ ਮੁੰਡਾ ਚੁਣਾਵ ਜਿੱਤ ਕੇ ਆਊਗਾ। ਮੈਂ ਧੰਨਵਾਦੀ ਹਾਂ ਰਾਹੁਲ ਗਾਂਧੀ ਜੀ ਦਾ, ਕੈਪਟਨ ਅਮਰਿੰਦਰ ਸਿੰਘ ਜੀ ਦਾ, ਸੁਨੀਲ ਜਾਖੜ ਸਾਹਿਬ ਦਾ, ਆਸ਼ਾ ਕੁਮਾਰੀ ਜੀ ਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਔਰ ਲੜਾਈ ਲੜਾਂਗਾ। ਔਰ ਪ੍ਰਮਾਤਮਾ ਨੇ ਹਮੇਸ਼ਾ ਇੱਕ ਨਿਮਾਣੇ ਨਿਤਾਣੇ ਨੂੰ ਲੋਕਾਂ ਨੇ ਬੜਾ ਪਿਆਰ ਦਿੱਤਾ, ਫਤਿਹ ਬਖਸ਼ੀ। ਗਿੱਦੜਬਾਹਾ ਇੰਨੇ ਸਾਲਾਂ ਬਾਅਦ ਕੋਈ ਸੀਟ ਜਿੱਤੀ ਨਹੀਂ ਸੀ। 47 ਸਾਲਾਂ ਬਾਅਦ ਇੱਕ ਬਾਈ ਇਲੈਕਸ਼ਨ ਜ਼ਰੂਰ ਸਾਡੇ ਜਿੱਤਿਆ ਗਿਆ ਸੀ 92 ਚ, ਨਹੀਂ ਤਾਂ ਬਾਈ ਇਲੈਕਸ਼ਨ ਨਹੀਂ, 92 ਚ ਜਿੱਤੇ ਗਏ ਸੀ ਜਦੋਂ ਬਾਈਕਾਟ ਸੀਗਾ। ਸੋ ਉਸ ਤੋਂ ਬਾਅਦ ਬਾਈ ਇਲੈਕਸ਼ਨ ਵੀ ਹੋਇਆ, ਸਰਦਾਰ ਬੇਅੰਤ ਸਿੰਘ ਲੜੇ, ਲੇਕਿਨ ਅਸੀਂ ਜਿੱਤ ਨਹੀਂ ਸਕੇ। ਲੇਕਿਨ ਗਿੱਦੜਬਾਹਾ ਦੇ ਲੋਕਾਂ ਨੇ ਜਿਤਾਇਆ ਔਰ ਮੈਨੂੰ ਪੂਰਨ ਉਮੀਦ ਹੈ, ਜਿੱਥੇ ਜਿੱਥੇ ਫਸਵਾਂ ਮੁਕਾਬਲਾ ਜਦੋਂ ਵੀ ਹੋਇਆ, ਜਦੋਂ ਵੀ ਇਮਤਿਹਾਨ ਦੀ ਘੜੀ ਆਈ ਹੈ, ਜਦੋਂ ਵੀ ਇਸ ਤਰ੍ਹਾਂ ਦਾ ਮੌਕੇ ਭਿੜੇ ਹੈ, ਪਰਮਾਤਮਾ ਨੇ ਜਿੱਤ ਬਖਸ਼ੀ ਹੈ। ਸੋ ਮੈਨੂੰ ਪੂਰਨ ਉਮੀਦ ਹੈ, ਮੈਂ ਧੰਨਵਾਦੀ ਹਾਂ ਪਾਰਟੀ ਦਾ, ਦੁਬਾਰਾ ਫਿਰ ਕਾਂਗਰਸ ਪਾਰਟੀ ਦੇ ਤਮਾਮ ਉਹਨਾਂ ਲੀਡਰ ਸਾਹਿਬਾਨਾਂ ਦਾ, ਰਾਹੁਲ ਗਾਂਧੀ, ਅਮਰਿੰਦਰ ਸਿੰਘ ਜੀ, ਆਸ਼ਾ ਕੁਮਾਰੀ, ਸੁਨੀਲ ਜਾਖੜ ਸਾਹਿਬ ਦਾ ਕਿ ਮੇਰੇ ਤੇ ਵਿਸ਼ਵਾਸ ਪ੍ਰਗਟ ਦਿੱਤਾ ਹੈ। ਬਿਲਕੁਲ ਲੜਾਈ ਲੜਾਂਗੇ ਔਰ ਜਿੱਤ ਕੇ ਆਵਾਂਗੇ ਬਠਿੰਡਾ, ਬਿਲਕੁਲ ਜਿੱਤ ਕੇ ਆਵਾਂਗੇ।
ਕਿਸ ਤਰ੍ਹਾਂ ਦਾ ਲੱਗਦਾ ਹੈ ਮਾਹੌਲ ਜਿਹੜਾ ਤੁਹਾਡਾ, ਮਤਲਬ ਕਿ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਕਿਸ ਤਰ੍ਹਾਂ ਸਮਝਦੇ ਹੋ? ਕਿਸ ਤਰ੍ਹਾਂ ਦੇ ਸਮਰਥਕ?
ਸਭ ਖੁਸ਼ੀਆਂ, ਸੱਚੇ ਪਾਤਸ਼ਾਹ ਦੀ ਮਿਹਰ ਰਵੇ, ਤੰਦਰੁਸਤੀ ਰਵੇ, ਹਮੇਸ਼ਾ ਹੀ ਖੁਸ਼ੀਆਂ ਰਹਿੰਦੀਆਂ, ਲੋਕਾਂ ਦਾ ਸਾਥ ਬਣਿਆ ਰਵੇ। ਲੇਕਿਨ ਅੱਜ ਜਿਸ ਤਰ੍ਹਾਂ ਹੁਣੇ ਹੁਣੇ ਮੈਨੂੰ ਮੌਕਾ ਮਿਲਿਆ, ਤੁਸੀਂ ਵੀ ਸਭ ਤੋਂ ਪਹਿਲਾਂ ਪਹੁੰਚ ਗਏ, ਹਜੇ ਤਾਂ ਮੈਨੂੰ ਆਪ ਹੀ ਨਹੀਂ ਪਤਾ ਲੱਗਿਆ ਕਿ ਹੋਇਆ ਕੀ ਹੈ। ਟਿਕਟ ਮਿਲਿਆ ਹੈ, ਮੈਨੂੰ ਲੱਗਦਾ ਕਿ ਬਿਲਕੁਲ ਬੇਹੱਦ ਖੁਸ਼ੀ ਹੈ। ਜਿਹੜੀ ਕਿ ਐਨਰਜੀ ਧੱਕੇ ਮਾਰ ਰਹੀ ਸੀ। ਹੁਣ ਅਸੀਂ ਪੂਰੀ ਫੀਲਡ ਦੇ ਵਿੱਚ ਉਹ ਐਨਰਜੀ ਲਾਵਾਂਗੇ ਔਰ ਹੁਣ ਛੇਤੀ ਮੈਂ ਬੇਨਤੀ ਕਰਾਂਗਾ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਕਿ ਬੀਬੀ ਜੀ ਨੂੰ, ਆਦਰਨੀय ਹਰਸਿਮਰਤ ਕੌਰ ਬਾਦਲ ਜੀ ਨੂੰ ਚੋਣ ਮੈਦਾਨ ਵਿੱਚ ਉਤਾਰ ਦੇਣਾ ਚਾਹੀਦਾ ਹੈ। ਬਹੁਤ ਹੋ ਗਿਆ ਸ਼ਸ਼ੋਪੰਜ। ਹੁਣ ਅਗਰ ਤੁਸੀਂ ਕਿਤੇ ਇੱਧਰ ਉੱਧਰ ਕਰੋਗੇ ਤਾਂ ਲੋਕ ਕਹਿਣਗੇ ਕਿ ਜਮਾਂ ਹੀ ਡਰ ਗਏ ਨੇ। ਸੋ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਜਲਦੀ ਬੀਬਾ ਜੀ ਹਰਸਿਮਰਤ ਕੌਰ ਬਾਦਲ ਜੀ ਨੂੰ ਮੈਦਾਨ ਚ ਉਤਾਰੋ, ਤਾਂ ਜੋ ਅੱਜ ਇਹ ਪਤਾ ਚੱਲ ਸਕੇ ਇਹ ਰਜਵਾੜੇ ਸ਼ਾਹੀ ਦੇ ਖਿਲਾਫ ਲੜਾਈ ਹੈ, ਇਹ ਕੁਨਬਾ ਪਰਵਰੀ ਦੇ ਖਿਲਾਫ ਲੜਾਈ ਹੈ, ਪਰਿਵਾਰਵਾਦ ਦੇ ਖਿਲਾਫ ਲੜਾਈ ਹੈ, ਇਹ ਸੱਚ ਅਤੇ ਹੱਕ ਦੀ ਲੜਾਈ ਹੈ, ਇਹ ਗਰੀਬ ਅਤੇ ਸਧਾਰਨ ਲੋਕਾਂ ਦੇ ਖਿਲਾਫ ਲੜਾਈ ਹੈ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਲੜਾਈ ਹੈ। ਸੋ ਮੈਂ ਨੀਵਾਂ ਹੋ ਕੇ, ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਸੱਚੇ ਪਾਤਸ਼ਾਹ ਦੇ ਅੱਗੇ ਸਿਰ ਝੁਕਾ ਕੇ ਗੱਲ ਕਹਿਣਾ ਕਿ ਇਸ ਲੜਾਈ 'ਚ ਜਿੱਤ ਸੱਚਾਈ ਦੀ ਹੋਣੀ ਹੈ। ਜੋ ਧੱਕੇਸ਼ਾਹੀਆਂ, ਜ਼ਿਆਦਤੀਆਂ, ਜੋ ਪੰਜਾਬ ਦੇ ਲੋਕਾਂ ਨਾਲ ਜ਼ੁਲਮ ਕਮਾਇਆ, ਜੋ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ, ਇੱਥੋਂ ਤੱਕ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਧੋਖਾ ਕੀਤਾ, ਉਹਨਾਂ ਲੋਕਾਂ ਨੂੰ ਕਿਸੇ ਨੇ ਮਾਫ ਨਹੀਂ ਕਰਨਾ। ਇਸੇ ਕਰਕੇ 9 ਸੀਟਾਂ ਡਿਕਲੇਅਰ ਕਰਕੇ ਅੱਜ ਅਕਾਲੀ ਦਲ ਬਾਦਲ ਸ਼ਸ਼ੋਪੰਜ ਸੀਗੀ ਕਿੱਥੇ ਕਿਹਨੂੰ ਲੜਾਉਣਾ, ਕਿੱਦਾਂ ਲੜਾਉਣਾ। ਲੇਕਿਨ ਮੇਰੀ ਬੇਨਤੀ ਹੈ, ਮੇਰੀ ਬੇਨਤੀ ਨੂੰ ਤੁਹਾਡੇ ਮੀਡੀਆ ਦੇ ਰਾਹੀਂ ਉਹ ਸਵੀਕਾਰ ਕਰਨ ਤੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਚੋਣ ਮੈਦਾਨ ਦੇ ਵਿੱਚ ਬਠਿੰਡਾ ਤੋਂ ਉਤਾਰਨ। ਹੁਣ ਉਹ ਕਹਿੰਦੇ ਸੀ ਅਸੀਂ ਕਾਂਗਰਸ ਦਾ ਉਮੀਦਵਾਰ ਵੇਖਣਾ ਹੈ। ਹੁਣ ਕਾਂਗਰਸ ਨੇ ਪਹਿਲ ਮੁਕੱਦਮੀ ਕਰਕੇ ਉਮੀਦਵਾਰ ਐਲਾਨ ਦਿੱਤਾ। ਉਹ ਕਹਿੰਦੇ ਸੀ ਕਾਂਗਰਸ ਨੂੰ ਉਮੀਦਵਾਰ ਨਹੀਂ ਥਿਆਉਂਦਾ, ਆਪ ਤਾਂ ਐਲਾਨਿਆ ਨਹੀਂ, ਆਪ ਐਲਾਨਿਆ ਨਹੀਂ ਤੇ ਕਾਂਗਰਸ ਨੂੰ ਕਹਿੰਦੇ ਸੀ ਥਿਆਉਂਦਾ ਨਹੀਂ। ਸੋ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਜਲਦੀ ਉਮੀਦਵਾਰ ਹਰਸਿਮਰਤ ਕੌਰ ਜੀ ਨੂੰ ਉਤਾਰੋ। ਹਾਲਾਂਕਿ 5-10 ਦਿਨਾਂ ਦੇ ਪਹਿਲਾਂ ਤੋਂ ਲੱਗੇ ਹੋਏ ਆ ਕੈਂਪੇਨ ਕਰਨ। ਹੁਣ ਪਰਮਾਤਮਾ ਦੇਖੇਗਾ ਕਿ ਕੀ ਹੁੰਦਾ ਕੀ ਨਹੀਂ। ਮੈਨੂੰ ਤਾਂ ਉਹ ਸੱਚੇ ਪਾਤਸ਼ਾਹ ਤੇ ਪੂਰੀ ਭਰੋਸਾ ਹੈ, ਮੈਨੂੰ ਜਨਤਾ ਤੇ ਭਰੋਸਾ ਹੈ, ਮੈਨੂੰ ਉਹਨਾਂ ਗਰੀਬ ਭਰਾਵਾਂ ਤੇ ਨੌਜਵਾਨਾਂ ਤੇ 5 ਦਿਨਾਂ ਦੇ ਫੋਨ ਆ ਰਹੇ ਜਿਨ੍ਹਾਂ ਨੇ ਮੇਰੀ ਤਕਦੀਰ ਬਦਲੀ। ਇੱਕ ਨਿਮਾਣੇ ਦਤਾਣੇ ਨੂੰ, ਜਿਹਦਾ ਬਾਪ ਚੌਕੀਦਾਰ ਵੀ ਨਹੀਂ ਸੀ, ਜਿਹਦੀ ਮਾਂ ਵੀ ਨਹੀਂ ਸੀ, 6 ਸਾਲਾਂ ਦੀ ਮਾਂ ਮਰ ਗਈ, ਬਾਪ ਨਹੀਂ ਸੀ, ਉਸ ਬੰਦੇ ਨੂੰ 2 ਵਾਰੀ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ। ਔਰ ਮੈਨੂੰ ਉਮੀਦ ਹੈ ਕਿ ਦੇਸ਼ ਦੀ ਪਾਰਲੀਮੈਂਟ ਦੀਆਂ ਪੌੜੀਆਂ ਉਹ ਜਨਤਾ ਤੇ ਸੱਚੇ ਪਾਤਸ਼ਾਹ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹ ਮੈਨੂੰ ਜ਼ਰੂਰ ਇਹ ਰੰਗ ਭਾਗ ਲਾਉਣਗੇ।
ਜਿਸ ਤਰ੍ਹਾਂ ਕਿ ਤੁਹਾਡਾ ਵੀ ਮਤਲਬ ਕਿ ਐਲਾਨ ਹੋ ਗਿਆ, ਉਧਰ ਫਿਰੋਜ਼ਪੁਰ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਦਾ ਐਲਾਨ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਖੁਸ਼ੀ ਦੀ ਗੱਲ ਹੈ। ਮੈਂ ਕਾਂਗਰਸੀ ਭਰਾਵਾਂ ਨੂੰ ਅੱਜ ਇਹ ਬੇਨਤੀ ਕਰਨੀ ਚਾਹੁੰਦਾ, ਜਿੱਥੇ ਜਿੱਥੇ ਵੀ ਕਾਂਗਰਸ ਦਾ ਕੈਂਡੀਡੇਟ ਕੋਈ ਵੀ ਲੜ ਰਿਹਾ, ਹਰ ਬੰਦੇ ਦੀ ਇੱਛਾ ਹੁੰਦੀ ਹੈ ਕਿ ਲੜਾਈ ਟਿਕਟ ਵਾਸਤੇ ਲੜਾਈ ਹੁੰਦੀ ਹੈ ਵੀ ਟਿਕਟ ਮੈਂ ਲੈਣੀ ਹੈ, ਹਰ ਬੰਦੇ ਦਾ ਹੱਕ ਹੁੰਦਾ ਹੈ ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਅਗਲੇ ਨੇ ਕੰਮ ਕੀਤਾ ਹੈ, ਹੱਕ ਹੁੰਦਾ ਹੈ। ਪਰ ਜਦੋਂ ਹਾਈ ਕਮਾਂਡ ਫੈਸਲਾ ਕਰ ਲੇ, ਜਦੋਂ ਕਿਸੇ ਨੂੰ ਟਿਕਟ ਦੇ ਦਿੱਤੀ ਜਾਵੇ, ਸਾਡਾ ਫਰਜ਼ ਬਣਦਾ ਕਿ ਸਾਰੇ ਪੰਜਾਬ ਦੇ ਅੰਦਰ, ਕਿਉਂਕਿ ਕੇਵਲ ਆਪਦੇ ਸਵਾਰਥਾਂ ਵਾਸਤੇ ਲੜਾਈ ਨਹੀਂ, ਇਹ ਪੰਜਾਬ ਦੀ ਲੜਾਈ ਹੈ। ਜੇ ਪੰਜਾਬੀ ਪੰਜਾਬ ਨੂੰ ਪਿਆਰ ਕਰਦੇ ਹੈ ਤਾਂ ਪੰਜਾਬ 'ਚ ਜਿੱਥੇ ਜਿੱਥੇ ਕਾਂਗਰਸ ਦੇ ਪੰਜੇ ਦੇ ਨਿਸ਼ਾਨ ਤੇ ਉਮੀਦਵਾਰ ਖੜਾ ਹੋਇਆ, ਉੱਥੇ ਸਾਨੂੰ ਡਟ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਮੈਂ ਮੁਬਾਰਕਬਾਦ ਦੇਣਾ ਘੁਬਾਇਆ ਸਾਹਿਬ ਨੂੰ ਵੀ, ਉਹਨਾਂ ਨੂੰ ਟਿਕਟ ਮਿਲੀ ਹੈ।